ਪ੍ਰਭੂ ਦੀ ਹਜ਼ੂਰੀ ਦੇ ਵਿੱਚ ਸਭ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਦਾ ਵਚਨ ਗੁੱਸੇ, ਡਰ, ਚਿੰਤਾ ਦੇ ਲਈ ਹੈ। ਹੇ ਪਿਆਰੇ ਭੈਣ ਭਾਈਓ, ਜੋ ਗੁੱਸਾ ਹੈ, ਜੋ ਡਰ ਹੈ, ਜੋ ਚਿੰਤਾ ਹੈ, ਉਸ ਨੂੰ ਅੱਜ ਛੱਡ ਦਿਓ। ਪਰਮੇਸ਼ਰ ਦੀ ਸ਼ਾਂਤੀ ਇਹਨਾਂ ਵਚਨਾਂ ਦੇ ਦੁਆਰਾ ਤੁਹਾਡੇ ਜੀਵਨ ਦੇ ਵਿੱਚ ਤੁਸੀਂ ਪ੍ਰਾਪਤ ਕਰੋ। ਤਾਂ ਹਾਂ ਪਿਆਰੇ ਭੈਣ ਭਾਈਓ, ਕੁਝ ਲੋਕ ਦੇਖਦੇ ਆ ਕਿ ਬਾਹਰੋਂ ਹੱਸਦੇ ਨੇ ਪਰ ਅੰਦਰੋਂ ਟੁੱਟ ਚੁੱਕੇ ਨੇ। ਕੁਝ ਲੋਕ ਦੁਨੀਆ ਸਾਹਮਣੇ ਮਜ਼ਬੂਤ, ਪਰ ਅੰਦਰੋਂ ਉਹਨਾਂ ਦੇ ਮਨ ਡਰ ਦੇ ਨਾਲ ਕੰਬਦੇ ਨੇ। ਕੁਝ ਲੋਕ ਗੁੱਸੇ ਵਿੱਚ ਕਹਿੰਦੇ ਨੇ ਕਿਉਂਕਿ ਅੰਦਰ ਚਿੰਤਾ ਅੱਗ ਦੇ ਵਾਂਗ ਸੜ ਰਹੀ ਹੁੰਦੀ ਹੈ। ਪਰ ਪਵਿੱਤਰ ਬਾਈਬਲ ਸਾਨੂੰ ਕਹਿ ਰਹੀ ਹੈ। ਪਰ ਹੇ ਪਿਆਰੇ ਭੈਣ ਭਾਈਓ, ਆਓ ਅਸੀਂ ਜਿਉਂਦੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਪਨਾਹ ਲਈਏ ਅਤੇ ਜੀਵਨ ਦੇ ਵਿੱਚ ਉਹ ਸ਼ਾਂਤੀ ਨੂੰ ਪ੍ਰਾਪਤ ਕਰੀਏ, ਕਿਉਂਕਿ ਪਵਿੱਤਰ ਬਾਈਬਲ ਦਾ ਇਹ ਵਚਨ ਸਾਨੂੰ ਕਹਿ ਰਿਹਾ ਹੈ, ਯੂਹੰਨਾ 14 ਅਧਿਆਇ ਉਸ ਦਾ 27 ਵਚਨ, ਮੈਂ ਤੁਹਾਨੂੰ ਸ਼ਾਂਤੀ ਛੱਡ ਕੇ ਜਾਂਦਾ ਹਾਂ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਜੇਕਰ ਤੁਹਾਡਾ ਡਰ ਤੁਹਾਡਾ ਭਵਿੱਖ ਨਹੀਂ, ਗੁੱਸਾ ਤੁਹਾਡੀ ਪਛਾਣ ਨਹੀਂ, ਚਿੰਤਾ ਤੁਹਾਡੀ ਕਿਸਮਤ ਨਹੀਂ, ਪਰਮੇਸ਼ਰ ਦੀ ਸ਼ਾਂਤੀ ਤੁਹਾਡਾ ਹੱਕ ਹੈ। ਅੰਤ ਤੱਕ ਸੁਣੋ, ਕਿਉਂਕਿ ਅੱਜ ਸਿਰਫ ਸੁਣੋਗੇ ਨਹੀਂ, ਅੰਦਰੋਂ ਹਲਕੇ ਵੀ ਹੋਵੋਗੇ। ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ ਪਰਮੇਸ਼ਰ ਦੀ, ਉਹ ਤੁਹਾਡੇ ਜੀਵਨ ਦੇ ਵਿੱਚ ਉਹ ਸ਼ਾਂਤੀ ਨੂੰ ਤੁਸੀਂ ਪ੍ਰਾਪਤ ਕਰੋ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਦਾ ਵਚਨ 2 ਤਿਮੋਥਿਉਸ ਉਸ ਦਾ 1 ਅਧਿਆਇ ਉਸ ਦਾ 7 ਵਚਨ ਸਾਨੂੰ ਕਹਿ ਰਿਹਾ ਹੈ, ਪਰਮੇਸ਼ਰ ਨੇ ਸਾਨੂੰ ਡਰ ਦਾ ਆਤਮਾ ਨਹੀਂ ਦਿੱਤਾ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਜੇ ਡਰ ਤੁਹਾਡੇ ਅੰਦਰ ਹੈ, ਉਹ ਪਰਮੇਸ਼ਰ ਵੱਲੋਂ ਨਹੀਂ, ਕਿਉਂਕਿ ਹੇ ਪਿਆਰੇ ਭੈਣ ਭਾਈਓ, ਪਰਮੇਸ਼ਰ ਦਾ ਵਚਨ 2 ਕੁਰਿੰਥੀਆਂ ਉਸ ਦਾ 3 ਅਧਿਆਇ ਉਸ ਦਾ 17 ਵਚਨ ਸਾਨੂੰ ਕਹਿ ਰਿਹਾ ਹੈ ਕਿ ਜਿੱਥੇ ਪ੍ਰਭੂ ਦੀ ਆਤਮਾ ਹੈ, ਉੱਥੇ ਆਜ਼ਾਦੀ ਹੈ। ਆਮੀਨ। ਆਜ਼ਾਦੀ ਡਰ ਤੋਂ, ਆਜ਼ਾਦੀ ਗੁੱਸੇ ਤੋਂ, ਆਜ਼ਾਦੀ ਚਿੰਤਾ ਤੋਂ। ਤੁਸੀਂ ਬੰਨ੍ਹੇ ਹੋਣ ਲਈ ਨਹੀਂ, ਛੁਟਕਾਰਾ ਲਈ ਬਣਾਏ ਗਏ ਹੋ। ਕਿਉਂਕਿ ਪਰਮੇਸ਼ਰ ਦਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 23 ਅਧਿਆਇ ਉਸ ਦਾ 4 ਵਚਨ ਸਾਨੂੰ ਕਹਿ ਰਿਹਾ ਹੈ, ਮੈਂ ਨਹੀਂ ਡਰਾਂਗਾ ਕਿਉਂਕਿ ਪਰਮੇਸ਼ਰ ਮੇਰੇ ਨਾਲ ਹੈ। ਆਮੀਨ। ਡਰ ਜੀਵਨ ਦੇ ਵਿੱਚ ਆਉਂਦਾ ਹੈ, ਪਰ ਡਰ ਸੱਚ ਨਹੀਂ ਹੁੰਦਾ। ਡਰ ਕਹਿੰਦਾ ਹੈ ਸਭ ਕੁਝ ਖਤਮ ਹੋ ਗਿਆ, ਪਰ ਪਵਿੱਤਰ ਬਾਈਬਲ ਸਾਨੂੰ ਕਹਿ ਰਹੀ ਹੈ, ਉਸ ਦਾ ਵਚਨ ਸਾਨੂੰ ਕਹਿ ਰਿਹਾ ਹੈ, ਜ਼ਬੂਰਾਂ ਦੀ ਪੋਥੀ 27 ਅਧਿਆਇ ਉਸ ਦਾ 1 ਵਚਨ ਸਾਨੂੰ ਕਹਿ ਰਿਹਾ ਹੈ, ਪ੍ਰਭੂ ਹੀ ਮੇਰਾ ਚਾਨਣ ਅਤੇ ਮੇਰੀ ਮੁਕਤੀ ਹੈ, ਮੈਂ ਕਿੰਨਾ ਤੋਂ ਡਰਾਂ? ਜੇਕਰ ਡਰ ਤੁਹਾਨੂੰ ਬੋਲਣ ਤੋਂ ਰੋਕਦਾ ਹੈ, ਡਰ ਤੁਹਾਨੂੰ ਅੱਗੇ ਵਧਣ ਤੋਂ ਰੋਕਦਾ ਹੈ, ਪਰ ਪਰਮੇਸ਼ਰ ਦਾ ਵਚਨ ਸਾਨੂੰ ਕਹਿ ਰਿਹਾ ਹੈ, ਯਾਸ਼ਾ ਨਬੀ ਉਸ ਦਾ 41 ਅਧਿਆਇ ਉਸ ਦਾ 10 ਵਚਨ ਸਾਨੂੰ ਕਹਿ ਰਿਹਾ, ਨਾ ਡਰ, ਮੈਂ ਤੇਰੇ ਨਾਲ ਹਾਂ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਫਿਲਿੱਪੀਆਂ 4 ਅਧਿਆਇ ਉਸ ਦਾ 6 ਵਚਨ ਵੀ ਸਾਨੂੰ ਕਹਿ ਰਿਹਾ ਕਿ ਕਿਸੇ ਗੱਲ ਦੀ ਚਿੰਤਾ ਨਾ ਕਰੋ।
ਚਿੰਤਾ ਕਹਿੰਦੀ ਹੈ, ਕੱਲ੍ਹ ਦਾ ਕੀ ਬਣੇਗਾ? ਪਰ ਪਵਿੱਤਰ ਬਾਈਬਲ ਕਹਿ ਰਹੀ ਹੈ ਸਾਨੂੰ, ਪਵਿੱਤਰ ਵਚਨ ਸਾਨੂੰ ਕਹਿ ਰਿਹਾ ਮੱਤੀ 6 ਅਧਿਆਇ 34 ਵਚਨ ਦੇ ਵਿੱਚ, ਕੱਲ੍ਹ ਆਪਣੀ ਚਿੰਤਾ ਆਪ ਕਰ ਲਵੇਗਾ। ਆਮੀਨ। ਚਿੰਤਾ ਤੁਹਾਨੂੰ ਤੁਹਾਡੀ ਨੀਂਦ ਖਾਂਦੀ ਹੈ, ਚਿੰਤਾ ਤੁਹਾਡੀ ਖੁਸ਼ੀ ਖਾਂਦੀ ਹੈ, ਚਿੰਤਾ ਤੁਹਾਡੀ ਤਾਕਤ ਖਾਂਦੀ ਹੈ, ਪਰ ਪਵਿੱਤਰ ਬਾਈਬਲ ਕਹਿੰਦੀ ਹੈ, ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਦਿਓ। ਇਹ ਵਚਨ 1 ਪਤਰਸ 5 ਅਧਿਆਇ ਦਾ 7 ਵਚਨ ਸਾਨੂੰ ਕਹਿ ਰਿਹਾ, ਚਿੰਤਾ ਚੁੱਕਣ ਲਈ ਤੁਸੀਂ ਨਹੀਂ ਬਣੇ, ਚਿੰਤਾ ਸੁੱਟਣ ਲਈ ਬਣੇ ਹੋ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਇਹ ਵਚਨ ਯਾਕੂਬ ਉਸ ਦਾ 1 ਅਧਿਆਇ ਉਸ ਦਾ 20 ਵਚਨ ਸਾਨੂੰ ਕਹਿ ਰਿਹਾ ਹੈ, ਗੁੱਸਾ ਮਨੁੱਖ ਦੀ ਧਾਰਮਿਕਤਾ ਪੈਦਾ ਨਹੀਂ ਕਰਦਾ, ਕਿਉਂਕਿ ਗੁੱਸਾ ਅੰਦਰ ਰੱਖਣਾ ਜ਼ਹਿਰ ਪੀ ਕੇ ਦੁਸ਼ਮਣ ਦੇ ਮਰਨ ਦੀ ਉਮੀਦ ਕਰਨ ਵਰਗਾ ਹੈ। ਕਿਉਂਕਿ ਪਰਮੇਸ਼ਰ ਦਾ ਵਚਨ ਅਫੀਸੀਆਂ ਉਸ ਦਾ 4 ਅਧਿਆਇ ਉਸ ਦਾ 31 ਵਚਨ ਸਾਨੂੰ ਕਹਿ ਰਿਹਾ ਹੈ, ਕੜਵਾਹਟ ਨੂੰ ਥਾਂ ਨਾ ਦਿਓ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਜਿੱਥੇ ਗੁੱਸਾ ਸਾਨੂੰ ਕਹਿੰਦਾ ਹੈ, ਉੱਥੇ ਸ਼ਾਂਤੀ ਨਹੀਂ ਰਹਿ ਸਕਦੀ, ਪਰ ਯੀਸ਼ੂ ਕਹਿੰਦਾ, ਮੇਰੇ ਕੋਲ ਆਓ, ਮੈਂ ਤੁਹਾਡੀ ਆਤਮਾ ਨੂੰ ਆਰਾਮ ਦੇਵਾਂਗਾ। ਇਹ ਵਚਨ ਮੱਤੀ 11 ਅਧਿਆਇ ਇਸ ਦਾ 28 ਵਚਨ, 29 ਵਚਨ ਸਾਨੂੰ ਕਹਿ ਰਿਹਾ ਹੈ। ਦੁਨੀਆ ਦੀ ਸ਼ਾਂਤੀ ਹਾਲਾਤਾਂ ਨਾਲ ਆਉਂਦੀ ਹੈ, ਪਰਮੇਸ਼ਰ ਦੀ ਸ਼ਾਂਤੀ ਹਾਲਾਤਾਂ ਦੇ ਬਾਵਜੂਦ ਵੀ ਰਹਿੰਦੀ ਹੈ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਜਿਵੇਂ ਇਹ ਵਚਨ ਫਿਲਿੱਪੀਆਂ 4 ਅਧਿਆਇ ਉਸ ਦਾ 7 ਵਚਨ ਸਾਨੂੰ ਕਹਿ ਰਿਹਾ ਹੈ, ਪਰਮੇਸ਼ਰ ਦੀ ਸ਼ਾਂਤੀ ਤੁਹਾਡੇ ਦਿਲਾਂ ਦੀ ਰਖਵਾਲੀ ਕਰੇਗੀ। ਆਮੀਨ। ਇਹ ਸ਼ਾਂਤੀ ਡਾਕਟਰ ਨਹੀਂ ਦੇ ਸਕਦਾ, ਇਹ ਸ਼ਾਂਤੀ ਪੈਸਾ ਨਹੀਂ ਦੇ ਸਕਦਾ, ਇਹ ਸ਼ਾਂਤੀ ਦੋਸਤ ਨਹੀਂ ਦੇ ਸਕਦੇ, ਇਹ ਸ਼ਾਂਤੀ ਸਿਰਫ ਪ੍ਰਭੂ ਯੀਸ਼ੂ ਦੇ ਸਕਦਾ ਹੈ। ਜਿਵੇਂ ਵਚਨ ਮਰਕਸ 4 ਅਧਿਆਇ ਇਸ ਦਾ 39 ਵਚਨ ਸਾਨੂੰ ਕਹਿ ਰਿਹਾ ਹੈ, ਯੀਸ਼ੂ ਨੇ ਤੂਫਾਨ ਨੂੰ ਝਿੜਕਿਆ ਅਤੇ ਕਿਹਾ, ਚੁੱਪ ਰਹਿ। ਆਮੀਨ। ਉਹ ਤੂਫਾਨ ਸਿਰਫ ਸਮੁੰਦਰ ਵਿੱਚ ਨਹੀਂ ਸੀ, ਉਹ ਤੂਫਾਨ ਚੇਲਿਆਂ ਦੇ ਦਿਲਾਂ ਵਿੱਚ ਵੀ ਸੀ। ਤੁਹਾਡਾ ਵੀ ਤੂਫਾਨ ਹੋ ਸਕਦਾ ਹੈ ਦਿਲ ਵਿੱਚ, ਦਿਮਾਗ ਵਿੱਚ, ਸੋਚਾਂ ਵਿੱਚ, ਪਰ ਅੱਜ ਵੀ ਯੀਸ਼ੂ ਸਾਨੂੰ ਕਹਿੰਦਾ ਹੈ ਕਿ ਚੁੱਪ ਰਹੋ। ਹੁਣ ਹੇ ਪਿਆਰੇ ਭੈਣ ਭਾਈਓ, ਆਪਣੇ ਹੱਥਾਂ ਨੂੰ ਆਪਣੇ ਦਿਲ ਤੇ ਰੱਖੋ, ਅੱਖਾਂ ਬੰਦ ਕਰੋ ਅਤੇ ਹੌਲੀ ਕਹੋ, ਪ੍ਰਭੂ, ਮੈਂ ਆਪਣਾ ਡਰ ਹੈ ਜੋ ਛੱਡਦਾ ਹਾਂ। ਪ੍ਰਭੂ, ਮੈਂ ਆਪਣਾ ਗੁੱਸਾ ਛੱਡਦਾ ਹਾਂ। ਪ੍ਰਭੂ, ਮੈਂ ਆਪਣੀ ਚਿੰਤਾ ਛੱਡਦਾ ਹਾਂ। ਮੈਂ ਤੇਰੀ ਸ਼ਾਂਤੀ ਲੈਂਦਾ ਹਾਂ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਇਹ ਵਚਨ ਯਾਸ਼ਾ ਨਬੀ ਇਸ ਦਾ 26 ਅਧਿਆਇ ਇਸ ਦਾ 3 ਵਚਨ ਸਾਨੂੰ ਕਹਿ ਰਿਹਾ ਹੈ ਕਿ ਤੂੰ ਉਸ ਨੂੰ ਪੂਰਨ ਸ਼ਾਂਤੀ ਵਿੱਚ ਰੱਖੇਂਗਾ ਜਿਸ ਦਾ ਮਨ ਤੇਰੇ ਉੱਤੇ ਟਿਕਿਆ ਹੈ। ਆਮੀਨ। ਯੀਸ਼ੂ ਦਾ ਮਨ ਯੀਸ਼ੂ ਤੇ, ਜਿਸ ਦਾ ਮਨ ਯੀਸ਼ੂ ਤੇ, ਉਸ ਦਾ ਮਨ ਸੁਰੱਖਿਅਤ ਹੈ।
ਕਿਉਂਕਿ ਹੇ ਪਿਆਰੇ ਭੈਣ ਭਾਈਓ, ਜਿਵੇਂ ਜ਼ਬੂਰਾਂ ਦੀ ਪੋਥੀ ਉਸ ਦਾ 23 ਅਧਿਆਇ ਉਸ ਦਾ 1 ਵਚਨ ਵਿੱਚ ਆਪਾਂ ਦੇਖਦੇ ਹਾਂ ਕਿ ਪ੍ਰਭੂ ਮੇਰਾ ਚਰਵਾਹਾ ਹੈ, ਮੈਨੂੰ ਕੁਝ ਘਟੀ ਨਾ ਹੋਵੇਗੀ। ਅਤੇ ਆਪਾਂ ਜ਼ਬੂਰਾਂ ਦੀ ਪੋਥੀ ਉਸ ਦਾ 28 ਅਧਿਆਇ ਉਸ ਦਾ 7 ਵਚਨ ਆਪਾਂ ਦੇਖਦੇ ਹਾਂ ਕਿ ਵਚਨ ਸਾਨੂੰ ਕਹਿ ਰਿਹਾ ਕਿ ਪ੍ਰਭੂ ਮੇਰੀ ਢਾਲ ਹੈ। ਅਤੇ ਜ਼ਬੂਰਾਂ ਦੀ ਪੋਥੀ ਉਸ ਦਾ 46 ਅਧਿਆਇ ਉਸ ਦਾ 1 ਵਚਨ ਸਾਨੂੰ ਕਹਿ ਰਿਹਾ ਕਿ ਪ੍ਰਭੂ ਮੇਰੀ ਤਾਕਤ ਹੈ। ਤਾਂ ਹਾਂ ਪਿਆਰੇ ਭੈਣ ਭਾਈ, ਵਚਨ ਯੂਹੰਨਾ ਉਸ ਦਾ 14 ਅਧਿਆਇ ਉਸ ਦਾ 18 ਵਚਨ ਸਾਨੂੰ ਕਹਿ ਰਿਹਾ ਕਿ ਮੈਂ ਤੁਹਾਨੂੰ ਇਕੱਲਾ ਨਹੀਂ ਛੱਡਾਂਗਾ। ਅੱਜ ਸਵਰਗ ਤੁਹਾਡੇ ਨਾਲ ਹੈ। ਸਵਰਗ ਤੇਰੇ ਉੱਤੇ ਕਹਿੰਦਾ ਹੈ ਕਿ ਡਰ ਤੈਨੂੰ ਨਹੀਂ ਚਲਾਏਗਾ, ਚਿੰਤਾ ਤੇਰੇ ਫੈਸਲੇ ਨਹੀਂ ਲਵੇਗੀ, ਗੁੱਸਾ ਤੇਰੀ ਆਤਮਾ ਨਹੀਂ ਜਲਾਏਗਾ। ਮੇਰੀ ਸ਼ਾਂਤੀ ਹੁਣ ਤੇਰੇ ਦਿਲ 'ਚ ਰਾਜ ਕਰੇਗੀ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਪਰਮੇਸ਼ਰ ਦੀ ਸ਼ਾਂਤੀ ਹੁਣ ਤੁਹਾਡੇ ਉੱਤੇ ਹੈ, ਤਾਂ ਕਮੈਂਟ ਕਰੋ ਅਤੇ ਇਹ ਵਚਨ ਉਸ ਬੰਦੇ ਨਾਲ ਸਾਂਝਾ ਕਰੋ ਜੋ ਅੱਜ ਡਰ, ਗੁੱਸੇ ਜਾਂ ਚਿੰਤਾ ਵਿੱਚ ਜੀ ਰਿਹਾ ਹੈ। ਆਮੀਨ।